ਪਏ, ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ। ਹਰੇਕ ਦੇਸ਼ ਵਿੱਚੋਂ ਜੋ ਆਕਾਸ਼ ਦੇ ਹੇਠ ਹੈ, ਯਹੂਦੀ ਭਗਤ ਲੋਕ ਯਰੂਸ਼ਲਮ ਵਿੱਚ ਵੱਸਦੇ ਸਨ।
ਆਮੀਨ।
ਆਮੀਨ।
ਆਪਣੇ ਪਿਤਾ ਪਰਮੇਸ਼ਵਰ ਪ੍ਰਭੂ ਯੀਸ਼ੂ ਦਾ ਧੰਨਵਾਦ, ਅਸੀਂ ਤਾਰੀਫ ਕਰਦੇ ਹਾਂ ਕਿ ਜਦੋਂ ਅਸੀਂ ਵੇਖਦੇ ਹਾਂ ਇੱਥੇ ਪਵਿੱਤਰ ਆਤਮਾ ਦਾ ਜਿਹੜਾ ਕਰਾਰ ਸੀ, ਜਿਹੜਾ ਵਾਅਦਾ ਸੀ, ਉਹ ਪੂਰਾ ਹੋਇਆ, ਕਿਉਂਕਿ ਚੈਪਟਰ ਨੰਬਰ ਇੱਕ 'ਚ ਪਵਿੱਤਰ ਆਤਮਾ ਦਾ ਕਰਾਰ। ਪਰਮੇਸ਼ਵਰ ਪਿਤਾ ਪ੍ਰਭੂ ਯਿਸੂ ਮਸੀਹ ਨੇ ਜਾਣ ਤੋਂ ਪਹਿਲਾਂ ਆਪਣੇ ਚੇਲਿਆਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੁਹਾਨੂੰ ਸਹਾਇਕ ਬਖਸ਼ਾਂਗਾ, ਦੂਜਾ ਸਹਾਇਕ ਬਖਸ਼ਾਂਗਾ ਜਿਹੜਾ ਤੁਹਾਨੂੰ ਮਾਰਗਦਰਸ਼ਨ ਕਰੇਗਾ, ਜਿਹੜਾ ਤੁਹਾਨੂੰ ਰਾਹ ਦੱਸੇਗਾ। ਤਾਂ ਜਦੋਂ ਸਾਰੇ ਇੱਕ ਥਾਂ ਇਕੱਠੇ ਸਨ ਤੇ ਅਚਾਨਕ ਆਕਾਸ਼ ਤੋਂ ਇੱਕ ਗੂੰਜ ਜਿਹੀ ਵੱਡੀ ਭਾਰੀ ਹਨੇਰੀ ਦੇ ਵਗਣ ਵਰਗੀ ਆਈ, ਉਸ ਨਾਲ ਸਾਰਾ ਘਰ ਭਰ ਗਿਆ ਤੇ ਸਾਰੇ ਜਿਹੜੇ ਉੱਥੇ ਇਕੱਠੇ ਸਨ ਬੋਲੀਆਂ ਬੋਲਣ ਲੱਗ ਪਏ। ਤਾਂ ਉੱਥੇ ਬਹੁਤ ਸਾਰੇ ਲੋਕ ਸਨ ਜਿਹੜੇ ਦੁਬਿਧਾ ਵਿੱਚ ਪਏ ਕਿ ਅਚਾਨਕ ਇਹਨਾਂ ਨੂੰ ਕੀ ਹੋ ਗਿਆ। ਤਾਂ ਬਹੁਤ ਸਾਰੇ ਲੋਕਾਂ ਨੇ ਉੱਥੇ ਉਹਨਾਂ ਨੂੰ ਵੇਖਿਆ, ਪਰ ਉੱਥੇ ਪਤਰਸ ਖੜਾ ਹੁੰਦਾ ਆ ਤੇ ਉਹ ਵਾਅਦੇ ਨੂੰ ਯਾਦ ਕਰਾਉਂਦਾ ਆ ਜਿਹੜਾ ਪਰਮੇਸ਼ਵਰ ਨੇ ਕਿਹਾ ਸੀ। ਅੱਜ ਵੀ ਬਹੁਤ ਸਾਰੇ ਲੋਕ ਇਸ ਸ਼ਬਦਾਂ ਨੂੰ ਲੈ ਕੇ ਅ, ਵਿਵਾਦ ਕਰਦੇ ਨੇ ਜਾਂ ਟਿੱਪਣੀ ਕਰਦੇ ਨੇ, ਇਹ ਕਿੱਦਾਂ? ਇਹ ਪਰਮੇਸ਼ਵਰ ਦਾ ਵਾਅਦਾ ਸੀ, ਮੈਂ ਆਪਣੇ ਲੋਕਾਂ ਨੂੰ ਇਹ ਸਮਰੱਥਾ ਦੇਵਾਂਗਾ ਕਿ ਉਹ ਮੇਰੇ ਆ- ਆਤਮਾ ਦੁਆਰਾ ਚੱਲਣਗੇ। ਲੋਕਾਂ ਨੇ ਸੋਚਿਆ ਸ਼ਾਇਦ ਇਹਨਾਂ ਕੋਈ ਨਸ਼ਾ ਕਰ ਲਿਆ ਹੈ, ਇਸ ਕਰਕੇ ਇਦਾਂ ਦੀ ਇਹ ਭਾਸ਼ਾ ਬੋਲਦੇ ਨੇ, ਇਦਾਂ ਦੀ ਇਹ ਗੱਲਾਂ ਬਾਤਾਂ ਕਰਦੇ ਨੇ। ਪਰ ਨਹੀਂ, ਪਤਰਸ ਕਹਿੰਦਾ ਨਹੀਂ ਨਹੀਂ, ਅਜੇ ਤੇ ਪੈਰ ਦਿਨ ਚੜਿਆ ਹੈ, ਨਸ਼ੇ ਵਾਲੀ ਕੋਈ ਗੱਲ ਹੈ ਹੀ ਨਹੀਂ। ਪੜ੍ਹੀਏ ਜਰਾ ਗਿਆਰਾਂ ਤੋਂ ਪੜ੍ਹੀਏ ਜੀ।
ਅਤੇ ਕਰੇਤੀ ਅਤੇ ਅਰਬੀ, ਹਾਂ ਉਹਨਾਂ ਨੂੰ ਆਪਣੀਆਂ ਆਪਣੀਆਂ ਭਾਖਿਆ ਵਿੱਚ ਪਰਮੇਸ਼ੁਰ ਦੇ ਵੱਡੇ ਵੱਡੇ ਕੰਮਾਂ ਦਾ ਵਿਆਖਣ ਕਰਦਿਆਂ ਸੁਣਦੇ ਹਾਂ।
ਹੂੰ।
ਅਤੇ ਸਭੋ ਅਚਰਜ ਰਹਿ ਗਏ ਅਤੇ ਦੁਵਿਧਾ ਵਿੱਚ ਪੈ ਕੇ ਇੱਕ ਦੂਏ ਨੂੰ ਆਖਣ ਲੱਗੇ ਕਿ ਇਹ ਕੀ ਹੋਇਆ ਚਾਹੁੰਦਾ ਹੈ। ਹੋਰਨਾਂ ਮਖੌਲ ਨਾਲ ਕਿਹਾ ਕਿ ਇਹ ਨਵੀਂ ਸ਼ਰਾਬ ਦੇ ਨਸ਼ੇ ਵਿੱਚ ਹਨ।
ਇਹਨਾਂ ਬਹੁਤਿਆਂ ਨੇ ਕਹਿ ਦਿੱਤਾ ਕਿ ਇਹ ਨਸ਼ੇ ਵਿੱਚ ਨੇ। ਜਦੋਂ ਉੱਥੇ ਇੰਨਾ ਜਿਹੜਾ ਬੋਲੀ ਬੋਲੀ ਜਾ ਰਹੀ ਸੀ, ਇੰਨਾ ਜੋਸ਼ ਸੀ, ਇੰਨੇ ਉਛਲ ਰਹੇ ਸੀ ਲੋਕ, ਤਾਂ ਆਪਣੇ ਆਪਣੇ ਮਗਨ ਹੋਏ ਸੀ। ਤਾਂ ਉੱਥੇ ਬਹੁਤ ਸਾਰੇ ਲੋਕਾਂ ਨੇ ਕਿਹਾ ਸ਼ਾਇਦ ਇਹਨਾਂ ਨੇ ਕੋਈ ਨਸ਼ਾ ਕੀਤਾ ਆ, ਪਰ ਉੱਥੇ ਪਤਰਸ ਖੜਾ ਹੋ ਗਿਆ। ਹਾਂਜੀ।
ਤਦ ਪਤਰਸ ਉਹਨਾਂ ਗਿਆਰਾਂ ਦੇ ਨਾਲ ਖੜੋ ਕੇ ਉੱਚੀ ਆਵਾਜ਼ ਨਾਲ ਆਖਣ ਲੱਗਾ ਕਿ ਹੇ ਯਹੂਦੀਓ ਅਤੇ ਯਰੂਸ਼ਲਮ ਦੇ ਸਭ ਰਹਿਣ ਵਾਲਿਓ, ਇਹ ਜਾਣੋ ਅਤੇ ਕੰਨ ਲਾ ਕੇ ਮੇਰੀਆਂ ਗੱਲਾਂ ਸੁਣੋ।
ਸੁਣ ਕੰਨ ਲਾ ਕੇ ਬੰਦਿਆ, ਬਾਣੀ ਦੀਆਂ ਗੱਲਾਂ ਸੱਚੀਆਂ ਨੇ। ਸੁਣ ਕੰਨ ਲਾ ਕੇ ਬੰਦਿਆ, ਬਾਣੀ ਦੀਆਂ ਗੱਲਾਂ ਸੱਚੀਆਂ ਨੇ। ਪਰ ਕੰਨ ਲਾ ਕੇ ਬੰਦਾ ਸੁਣਦਾ ਨਹੀਂ, ਇਸ ਕਰਕੇ ਵਿਵਾਦ ਕਰਦਾ ਆ, ਟਿੱਪਣੀ ਕਰਦਾ ਆ, ਇਸ ਕਰਕੇ ਝਗੜੇ ਹੁੰਦੇ, ਇਸ ਕਰਕੇ ਮਖੌਲ ਹੁੰਦੇ ਆ, ਇਸ ਕਰਕੇ ਬਹੁਤ ਸਾਰੇ ਸਵਾਲ ਜਿਹੜੇ ਉੱਠਦੇ ਨੇ, ਕਿਉਂਕਿ ਕੰਨ ਲਾ ਕੇ ਨਹੀਂ ਸੁਣਿਆ ਜਾਂਦਾ। ਹਾਂਜੀ,
ਕਿ ਇਹ ਕਿਵੇਂ ਤੁਸੀਂ ਸਮਝਦੇ ਹੋ ਨਸ਼ੇ ਵਿੱਚ ਨਹੀਂ ਹਨ, ਕਿਉਂ ਜੋ ਅਜੇ ਪਹਿਰ ਦਿਨ ਚੜ੍ਹਿਆ ਹੈ। ਪਰ ਇਹ ਗੱਲ ਪਰ ਇਹ ਉਹ ਗੱਲ ਹੈ ਜੋ ਯੋਏਲ ਨਬੀ ਦੀ ਜ਼ੁਬਾਨੀ ਕਹੀ ਗਈ ਸੀ। ਪਰਮੇਸ਼ੁਰ ਆਖਦਾ ਹੈ ਕਿ ਅੰਤ ਦੇ ਦਿਨਾਂ ਵਿੱਚ ਇਉਂ ਹੋਵੇਗਾ ਜੋ ਮੈਂ ਆਪਣੇ ਆਤਮਾ ਵਿੱਚੋਂ ਸਾਰੇ ਸਰੀਰਾਂ ਉੱਤੇ ਵਹਾ ਦੇਵਾਂਗਾ।
ਅਜੇ ਤੇ ਥੋੜੇ ਆ, ਸਾਰੇ ਸਰੀਰਾਂ ਤੇ ਆਉਣਾ ਹੈ ਇਹ ਕੰਮ, ਇਹ ਸਭ ਸਰੀਰਾਂ ਤੇ ਹੋਣਾ ਹੈ ਕੰਮ, ਕਿਉਂਕਿ ਨਬੀ ਨੇ ਪਹਿਲਾਂ ਹੀ ਭਵਿੱਖਬਾਣੀ ਕੀਤੀ ਸੀ। ਅਜੇ ਇਹ ਥੋੜੇ ਆ, ਅਜੇ ਇਹ ਕੁਝ ਵੀ ਨਹੀਂ ਆ। ਬਾਣੀ ਦੇ ਅਨੁਸਾਰ ਸਭ ਸਰੀਰ ਇਹ ਚੀਜ਼ ਨੂੰ ਗ੍ਰਹਿਣ ਕਰਨਗੇ ਅੰਤ ਦੇ ਸਮੇਂ ਵਿੱਚ, ਤੇ ਅੰਤ ਦੇ ਸਮੇਂ ਦੇ ਨਿਸ਼ਾਨ ਹੈਗੇ ਨੇ। ਹਾਲੇਲੂਇਆ, ਹਾਲੇਲੂਇਆ। ਮਾਇਆ ਦੇ ਲੋਭੀ, ਸ਼ੇਖੀਬਾਜ਼, ਨਾ ਸ਼ੁਕਰੇ, ਮਾਪਿਆਂ ਦੇ ਅਣਆਗਿਆਕਾਰ, ਮਾਪਿਆਂ ਦੇ ਖਿਲਾਫ ਚੱਲਣ ਵਾਲੇ, ਪੁੱਤ ਪਿਓ ਦੇ ਖਿਲਾਫ, ਧੀ ਮਾਂ ਦੇ ਖਿਲਾਫ, ਇਹ ਸਾਰਾ ਕੁਝ ਹੋ ਰਿਹਾ ਆ। ਅਜੇ ਸ਼ੁਰੂ ਹੀ ਆ। ਅਜੇ ਅੰਤ ਸਮੇਂ ਵਿੱਚ ਸਭ ਸਰੀਰਾਂ ਤੇ ਪਰਮੇਸ਼ਰ ਦਾ ਆਤਮਾ ਵਹਾਇਆ ਜਾਵੇਗਾ। ਹਰੇਕ ਘੁਟਨਾ ਝੁਕੇਗਾ ਤੇ ਹਰੇਕ ਜ਼ਬਾਨ ਮੰਨੇਗੀ ਕਿ ਮਸੀਹ ਹੀ ਪ੍ਰਭੂ ਹੈ। ਹਾਂਜੀ,
ਜੋ ਮੈਂ ਆਪਣੇ ਆਤਮਾ ਵਿੱਚੋਂ ਸਾਰੇ ਸਰੀਰਾਂ ਉੱਤੇ ਵਹਾ ਦਿਆਂਗਾ।
ਸੋ ਪਰਮੇਸ਼ਰ ਦਾ ਵਾਅਦਾ ਹੈ। ਯੋਏਲ ਨਬੀ ਦੀ ਕਿਤਾਬ ਤੁਸੀਂ ਪੜ੍ਹ ਸਕਦੇ ਹੋ, ਦੋ ਦਾ ਅਠਾਈ ਤੇ ਅਠਾਈ ਤੋਂ ਬੱਤੀ ਤੱਕ। ਯੋਏਲ ਨਬੀ ਦੀ ਕਿਤਾਬ ਤੁਸੀਂ ਪੜ੍ਹੋਗੇ ਤੇ ਦੋ ਅਧਿਆਏ ਅਠਾਈ ਤੋਂ ਬੱਤੀ ਤੱਕ ਤੁਸੀਂ ਵੇਖ ਸਕਦੇ ਜੇ। ਤੇ ਹੁਣ ਆਪਾਂ ਵੇਖਾਂਗੇ ਕਿ ਅੱਗੇ ਕਿੱਦਾਂ ਫਿਰ ਲੋਕਾਂ ਨੇ ਸੁਣਿਆ। ਜਦੋਂ ਉਹਨੇ ਕਿਹਾ ਜਿਹੜਾ ਕੰਨ ਲਾ ਕੇ ਸੁਣੋ ਮੇਰੀ ਗੱਲ ਨੂੰ, ਫਿਰ ਲੋਕਾਂ ਨੇ ਕੰਨ ਲਾ ਕੇ ਸੁਣਿਆ ਤੇ ਉੱਥੇ ਬਹੁਤ ਸਾਰੇ ਲੋਕ ਜਿਹੜੇ ਸੀ ਉਹ ਇਸ ਮੱਤ ਨੂੰ ਮੰਨਣ ਵਾਲੇ ਬਣ ਗਏ।
ਬਹੁਤ ਸਾਰੇ ਲੋਕਾਂ ਨੇ ਆਪਣੇ ਮਨ ਫਿਰਾਏ, ਤੋਬਾ ਕੀਤੀ। ਬਹੁਤ ਸਾਰੇ ਲੋਕਾਂ ਨੇ ਉੱਥੇ ਇਸ ਗੱਲ ਨੂੰ ਮੰਨ ਲਿਆ ਕਿ ਮਸੀਹ ਹੀ ਪ੍ਰਭੂ ਹੈ। ਜਦ ਪਰਮੇਸ਼ਰ ਦੀ ਠਹਿਰਾਈ ਹੋਈ ਮੱਤ ਤੇ ਗਮ ਵਾਕ ਦੇ ਹਵਾਲੇ ਨਾਲ ਪਰਮੇਸ਼ਰ ਦੇ ਹੱਥ ਜਿਹੜਾ ਤੁਹਾਨੂੰ ਦੇ ਦਿੱਤਾ, ਤਾਂ ਉਹਦੇ ਅਨੁਸਾਰ ਪ੍ਰਭੂ ਨੇ ਜਿਉਂਦਾ ਵੀ ਕਰ ਲਿਆ ਉਹਨੂੰ ਮੁਰਦਿਆਂ ਵਿੱਚੋਂ, ਜਿਹਨੂੰ ਤੁਸੀਂ ਸਲੀਬ ਉੱਤੇ ਚੜਾ ਦਿੱਤਾ। ਉੱਥੇ ਪਰਮੇਸ਼ਰ ਪ੍ਰਭੂ ਯਿਸੂ ਦੇ ਜੀਵਨ ਨੂੰ ਸਾਰੇ ਨੂੰ ਬੋਲਿਆ ਗਿਆ ਕਿ ਜਿਹਨੂੰ ਤੁਸੀਂ ਸਲੀਬ ਚੜਾ ਦਿੱਤਾ ਆ, ਉਹਨੂੰ ਪਰਮੇਸ਼ਰ ਦੇ ਹੱਥ ਨੇ ਕੀ ਕਰ ਲਿਆ ਸੀ? ਜਿਵਾ ਲਿਆ ਸੀ। ਹਾਲੇਲੂਇਆ। ਤੇ ਜਿਹਨੂੰ ਜਿਵਾ ਲਿਆ ਉਹ ਕਹਿੰਦਾ ਆ ਕਿ ਮੈਂ ਹੀ ਮੁਕਤੀ ਦਾਤਾ ਆ, ਮੇਰੇ ਬਗੈਰ ਤੁਸੀਂ ਕੁਝ ਵੀ ਕਰ ਸਕਦੇ ਨਹੀਂ ਹੈ। ਪ੍ਰਭੂ ਨੇ ਮੇਰੇ ਪ੍ਰਭੂ ਨੂੰ ਆਖਿਆ ਕਿ ਤੂੰ ਮੇਰੇ ਸੱਜੇ ਪਾਸੇ ਬੈਠ, ਜਦ ਤੱਕ ਮੈਂ ਤੇਰੇ ਵੈਰੀਆਂ ਨੂੰ ਤੇਰੇ ਪੈਰ ਰੱਖਣ ਦੀ ਚੌਂਕੀ ਨਾ ਕਰ ਦਵਾਂ। ਧਰਤੀ ਉਹਦੇ ਪੈਰ ਰੱਖਣ ਦੀ ਚੌਂਕੀ ਤੇ ਸਵਰਗ ਉਹਦਾ ਸਿੰਘਾਸਣ ਆ। ਉਹ ਪਵਿੱਤਰ ਪ੍ਰਭੂ ਯਿਸੂ ਨਾਸਰੀ ਦੀ ਅਸੀਂ ਆਰਾਧਨਾ ਕਰਦੇ ਹਾਂ, ਜਿਹੜਾ ਮੁਰਦਿਆਂ ਵਿੱਚੋਂ ਜੀ ਉੱਠਿਆ ਆ। ਤੇ ਜਦੋਂ ਉੱਥੇ ਜੀ ਉੱਠਣ ਦੀ ਗੱਲ ਕੀਤੀ ਤਾਂ ਬਹੁਤ ਸਾਰੇ ਲੋਕਾਂ ਦੇ ਦਿਲ ਫਿਰ ਉੱਥੇ ਛਿੰਦ ਗਏ। ਕਿੰਨੇ ਲੋਕਾਂ ਦੇ? ਤਕਰੀਬਨ ਤਿੰਨ ਕੁ ਹਜ਼ਾਰ ਲੋਕ ਪਹਿਲੇ ਦਿਨ ਵਿੱਚ ਹੀ, ਹਾਲੇਲੂਇਆ, ਪ੍ਰਭੂ ਯਿਸੂ ਨੂੰ ਕਬੂਲ ਕਰ ਗਏ। ਜਦੋਂ ਅਸੀਂ ਪੜ੍ਹ ਲੈਂਦੇ ਆਪਾਂ ਇੱਕ ਦੋ ਵਚਨ, ਛੱਤੀ ਤੋਂ ਪੜ੍ਹਿਓ ਜਰਾ, ਬੱਤੀ ਤੋਂ ਪੜ੍ਹੋ, ਬੱਤੀ ਤੋਂ।
ਉਸੇ ਯੀਸ਼ੂ ਨੂੰ ਪਰਮੇਸ਼ਵਰ ਨੇ ਜਿਉਂਦਾ ਉਠਾਇਆ, ਜਿਸ ਦੇ ਲਈ ਅਸੀਂ ਸਭੋ ਗਵਾਹ ਹਾਂ। ਸੋ ਪਰਮੇਸ਼ਵਰ ਦੇ ਸੱਜੇ ਹੱਥ ਕੋਲ ਅਤਿ ਉੱਚਾ ਹੋ ਕੇ ਅਤੇ ਪਿਤਾ ਤੋਂ ਪਵਿੱਤਰ ਆਤਮਾ ਦਾ ਕਰਾਰ ਪਾ ਕੇ ਉਸ ਨੇ ਇਹ ਜੋ ਤੁਸੀਂ ਵੇਖਦੇ ਅਤੇ ਸੁਣਦੇ ਹੋ ਵਹਾ ਦਿੱਤਾ।
ਆਮੀਨ।
ਆਮੀਨ।
ਕਿਉਂਕਿ ਪਵਿੱਤਰ ਆਤਮਾ ਦਾ ਕਰਾਰ ਸੀ, ਜਿੰਨਾ ਚਿਰ ਉੱਪਰੋਂ ਸ਼ਕਤੀ ਨਾ ਪਾਓ। ਤੇ ਜਦੋਂ ਉੱਪਰੋਂ ਸ਼ਕਤੀ ਆਈ ਉਹਨਾਂ ਦੇ ਵਿੱਚ, ਤੇ ਪਤਰਸ ਉਹੀ ਆ, ਅੱਗੇ ਜਾ ਕੇ ਆਪਾਂ ਵੇਖਾਂਗੇ ਜਿਹੜਾ ਮੁੱਕਰ ਗਿਆ ਸੀ ਕਿ ਮੈਂ ਨਹੀਂ ਯਿਸੂ ਨੂੰ ਜਾਣਦਾ, ਪਰ ਅੱਜ ਉਹੀ ਉਹਦਾ ਪ੍ਰਚਾਰ ਕਰਦਾ ਆ। ਹਾਲੇਲੂਇਆ। ਅੱਜ ਉਹਨੇ ਪਹਿਲੇ ਦਿਨ ਪ੍ਰਚਾਰ ਕੀਤਾ ਆ ਤੇ ਲੋਕਾਂ ਦੇ ਦਿਲ ਜਿਹੜੇ ਉਹ ਛਿੰਦ ਗਏ, ਦਿਲ ਬਦਲ ਗਏ ਤੇ ਲੋਕਾਂ ਨੇ ਤੋਬਾ ਕੀਤੀ। ਹਾਂਜੀ, ਸੈਂਤੀ ਵਚਨ ਪੜ੍ਹੀਏ ਹੁਣ।
ਜਾਂ ਉਹਨਾਂ ਨੇ ਇਹ ਸੁਣਿਆ ਤਾਂ ਉਹਨਾਂ ਦੇ ਦਿਲ ਛਿੰਦ ਗਏ।
ਜਾਂ ਉਹਨਾਂ ਨੇ ਇਹ ਸੁਣਿਆ ਕਿ ਯਿਸੂ ਨਾਸਰੀ ਮੁਰਦਿਆਂ ਵਿੱਚੋਂ ਜੀ ਉੱਠਿਆ ਆ, ਜਿਹਨੂੰ ਕਾਠ ਤੇ ਦੇ ਦਿੱਤਾ ਸੀ, ਲੱਕੜ ਤੇ ਸਲੀਬ ਬਣਾ ਕੇ ਚੜਾ ਦਿੱਤਾ ਸੀ, ਪਸਲੀ 'ਚ ਨੇਜਾ ਮਾਰਿਆ ਗਿਆ, ਹੱਥਾਂ ਪੈਰਾਂ 'ਚ ਕਿੱਲ ਠੋਕੇ ਗਏ, ਸਿਰ ਤੇ ਕੰਡਿਆਂ ਦਾ ਤਾਜ ਪਾਇਆ ਗਿਆ, ਹਾਂਜੀ।
ਅਤੇ ਪਤਰਸ ਅਤੇ ਬਾਕੀ ਦੇ ਰਸੂਲਾਂ ਨੂੰ ਕਿਹਾ ਕਿ ਹੇ ਭਾਈਓ, ਅਸੀਂ ਕੀ ਕਰੀਏ?
ਫਿਰ ਲੋਕ ਕੀ ਕਹਿ ਰਹੇ ਨੇ? ਭਾਈਓ, ਅਸੀਂ ਕੀ ਕਰੀਏ? ਸਾਨੂੰ ਵੀ ਕੁਝ ਰਾਹ ਦੱਸੋ। ਅੰਤ ਦੇ ਸਮੇਂ ਵਿੱਚ ਪਰਮੇਸ਼ਵਰ ਦੇ ਦਾਸਾਂ ਕੋਲ ਲੋਕ ਆਉਣਗੇ, ਸਾਨੂੰ ਕੋਈ ਦੱਸੋ। ਯਸ਼ਾਇਆ ਨਬੀ ਦੀ ਪੋਥੀ ਵਿੱਚ ਲਿਖਿਆ ਹੋਇਆ ਕਿ ਜੋ ਸਾਨੂੰ ਸਲਾਹ ਦਵੋ, ਅਸੀਂ ਕਿੱਦਾਂ ਬਚ ਸਕਦੇ ਹਾਂ, ਸਾਡਾ ਘਰਾਣਾ ਕਿੱਦਾਂ ਬਚ ਸਕਦਾ, ਸਾਡੇ ਬੱਚੇ ਕਿੱਦਾਂ ਬਚ ਸਕਦੇ ਆ, ਸਾਡੀ ਤਰੱਕੀ ਸ਼ਾਂਤੀ ਕਿੱਦਾਂ ਬਣੀ ਰਵੇਗੀ। ਆਉਣਗੇ ਲੋਕ ਪਰਮੇਸ਼ਵਰ ਦੇ ਦਾਸ ਕੋਲੋਂ ਸਲਾਹ ਲੈਣ ਵਾਸਤੇ। ਹਾਂਜੀ।
ਤਦ ਪਤਰਸ ਨੇ ਉਹਨਾਂ ਨੂੰ ਆਖਿਆ, ਤੋਬਾ ਕਰੋ ਅਤੇ ਤੁਹਾਡੇ ਵਿੱਚੋਂ ਹਰੇਕ ਆਪੋ ਆਪਣੇ ਪਾਪਾਂ ਦੀ ਮਾਫੀ ਦੇ ਲਈ ਯੀਸ਼ੂ ਮਸੀਹ ਦੇ ਨਾਮ ਉੱਤੇ ਬਪਤਿਸਮਾ ਲਵੇ, ਤਾਂ ਪਵਿੱਤਰ ਆਤਮਾ ਦਾ ਦਾਨ ਪਾਓਗੇ।
ਹਾਂਜੀ।
ਕਿਉਂਕਿ ਇਹ ਕਰਾਰ ਤੁਹਾਡੇ ਅਤੇ ਤੁਹਾਡੇ ਬਾਲਕਾਂ ਦੇ ਨਾਲ ਹੈ ਅਤੇ ਉਹਨਾਂ ਸਭਨਾਂ ਨਾਲ ਜਿਹੜੇ ਦੂਰ ਹਨ, ਜਿੰਨਿਆਂ ਨੂੰ ਪ੍ਰਭੂ ਸਾਡਾ ਪਰਮੇਸ਼ਵਰ ਆਪਣੇ ਕੋਲ ਬੁਲਾਵੇ। ਅਤੇ ਹੋਰ ਵੀ ਬਹੁਤੀਆਂ ਗੱਲਾਂ ਨਾਲ ਉਹਨੇ ਸਾਖੀ ਦਿੱਤੀ ਅਤੇ ਉਪਦੇਸ਼ ਕੀਤਾ ਕਿ ਆਪਣੇ ਆਪ ਨੂੰ ਇਸ ਕੱਬੀ ਪੀੜ੍ਹੀ ਕੋਲੋਂ ਬਚਾਓ।
ਕਿਹੜੀ ਪੀੜ੍ਹੀ ਕੋਲੋਂ?
ਕੱਬੀ ਪੀੜ੍ਹੀ।
ਕੱਬੀ ਪੀੜ੍ਹੀ ਕੋਲੋਂ। ਹਾਂਜੀ।
ਸੋ ਜਿਨ੍ਹਾਂ ਉਹਦੀ ਗੱਲ ਮੰਨ ਲਈ, ਉਹਨਾਂ ਨੇ ਬਪਤਿਸਮਾ ਲਿਆ ਅਤੇ ਉਸੇ ਦਿਨ ਤਿੰਨ ਕੁ ਹਜ਼ਾਰ ਜਣੇ ਉਹਨਾਂ ਵਿੱਚ ਰਲ ਗਏ।
ਆਮੀਨ।
ਆਮੀਨ।
ਪਹਿਲਾਂ ਕਿੰਨੇ ਜਣੇ ਸੀ? ਇੱਕ ਸੌ ਵੀਹ ਕੁ ਜਣੇ, ਤੇ ਤਿੰਨ ਹਜ਼ਾਰ ਜਣੇ ਉਸੇ ਦਿਨ ਹੀ ਉਹਨਾਂ ਵਿੱਚ ਹੋਰ ਰਲ ਗਏ। ਕਲੀਸ ਕਲੀਸਿਆ ਐਵੇਂ ਨਹੀਂ ਬਣੀ, ਪਰਮੇਸ਼ਰ ਦੀ ਸਮਰੱਥਾ ਨਾਲ ਬਣੀ ਆ। ਬਹੁਤ ਸਾਰੇ ਮਟਾਉਣ ਵਾਲੇ ਸੀ। ਜਦੋਂ ਅਸੀਂ ਪਹਿਲੇ ਚੈਪਟਰ ਵਿੱਚ ਪੜ੍ਹਿਆ ਤੇ ਬਹੁਤ ਸਾਰੇ ਉੱਥੇ ਮਟਾਉਣ ਵਾਲੇ ਸੀ। ਅੱਗੇ ਅਸੀਂ ਵੇਖਾਂਗੇ ਰਸੂਲਾਂ ਦੇ ਕਿਤਾਬ ਵਿੱਚ ਤਾਂ ਬਹੁਤ ਵਾਰੀ ਇਹਨਾਂ ਚੇਲਿਆਂ ਦੀ ਪੇਸ਼ੀ ਹੁੰਦੀ ਆ, ਤੇ ਅਸੀਂ ਪੜ੍ਹਿਆ ਕਿ ਚੇਲਿਆਂ ਨੂੰ ਕਿੱਦਾਂ ਕਿੱਦਾਂ ਸ਼ਹੀਦ ਕਰ ਦਿੱਤਾ ਗਿਆ। ਕਾਹਦੇ ਕਾਰਨ? ਕਸੂਰ ਉਹਨਾਂ ਦਾ ਕੋਈ ਨਹੀਂ, ਕੋਈ ਦੋਸ਼ ਨਹੀਂ ਉਹਨਾਂ ਤੇ ਲੱਗਦਾ, ਪਰ ਇੱਕੋ ਗੱਲ ਦੇ ਉੱਤੇ ਕਾਰਨ ਹੈ ਕਿ ਮਸੀਹ ਦਾ ਪ੍ਰਚਾਰ ਨਹੀਂ ਕਰਨਾ, ਪਰ ਉਹ ਕਹਿੰਦੇ ਅਸੀਂ ਕਰਨਾ। ਹਾਲੇਲੂਇਆ। ਧੰਨਵਾਦ ਪਿਤਾ ਦਾ ਜਿਨ੍ਹਾਂ ਨੇ ਜੇ ਪਰਮੇਸ਼ਵਰ ਨੇ ਉਹਨਾਂ ਨੂੰ ਬਲ ਦਿੱਤਾ ਤੇ ਮਸੀਹ ਇੱਥੋਂ ਤੱਕ ਪਹੁੰਚੀ। ਤਿੰਨ ਕੁ ਹਜ਼ਾਰ ਜਣੇ ਇੱਕ ਸੌ ਵੀਹ ਜਣਿਆਂ 'ਚ ਇੱਕੋ ਦਿਨ ਵਿੱਚ ਹੀ ਰਲ ਗਏ। ਗੌਰਮੈਂਟ ਨੂੰ ਉੱਥੇ ਤੜਫੱਲੂ ਪੈ ਗਿਆ ਸੀ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਪੌਲਸ ਰਸੂਲ ਨੂੰ ਕਿਹਾ ਕਿ ਜਾ ਕੇ ਕਿ ਤੁਹਾਨੂੰ ਤਾਂ ਕਿਹਾ ਸੀ ਪ੍ਰਚਾਰ ਨਹੀਂ ਕਰਨਾ, ਤੁਸੀਂ ਪੂਰੇ ਯਰੂਸ਼ਲਮ ਨੂੰ ਆਪਣੀ ਸਿੱਖਿਆ ਨਾਲ ਭਰ ਦਿੱਤਾ ਹੈ। ਹਾਲੇਲੂਇਆ। ਹਾਂਜੀ ਹਾਂਜੀ ਫਿਰ ਕੀ ਹੋਇਆ? ਫਿਰ ਉਹ ਲਗਾਤਾਰ ਰਸੂਲਾਂ ਦੀ ਸਿੱਖਿਆ, ਸੰਗਤ, ਰੋਟੀ ਤੋੜਨ ਅਤੇ ਪ੍ਰਾਰਥਨਾ ਕਰਨ ਵਿੱਚ ਲੱਗੇ ਰਹੇ।
ਹਾਂਜੀ, ਅੱਗੇ ਪੜ੍ਹੀਏ ਜੀ।
ਅਤੇ ਉਹ ਲਗਾਤਾਰ ਰਸੂਲਾਂ ਦੀ ਸਿੱਖਿਆ ਅਤੇ ਸੰਗਤ ਵਿੱਚ ਰੋਟੀ ਤੋੜਨ ਅਤੇ ਪ੍ਰਾਰਥਨਾ ਕਰਨ ਵਿੱਚ ਲੱਗੇ ਰਹੇ।
ਹਾਂਜੀ।
ਹਰ ਇੱਕ ਜਾਨ ਨੂੰ ਡਰ ਲੱਗਾ ਅਤੇ ਬਹੁਤ ਸਾਰੇ ਅਚੰਭੇ ਤੇ ਨਿਸ਼ਾਨ ਰਸੂਲਾਂ ਦੇ ਰਾਹੀਂ ਪ੍ਰਗਟ ਹੋਏ।
ਇੱਥੋਂ ਹੁਣ ਜਿਹੜਾ ਕੰਮ ਵਾ ਰਸੂਲਾਂ ਦਾ ਸ਼ੁਰੂ ਹੋਣਾ ਆ। ਇਹ ਤੋਂ ਪਹਿਲਾਂ ਯੀਸ਼ੂ ਨਾਸਰੀ ਦਾ ਕੰਮ ਸੀ, ਉਹਨੇ ਪਵਿੱਤਰ ਆਤਮਾ ਬਹਾ ਦਿੱਤਾ, ਪਤਰਸ ਨੂੰ ਖੜਿਆ ਕਰ ਦਿੱਤਾ, ਪਤਰਸ ਪ੍ਰਚਾਰ ਕਰਨ ਡਿਆ ਪਿਆ, ਤੇ ਹੁਣ ਸਾਰੇ ਚੇਲੇ ਪ੍ਰਚਾਰ ਕਰਨਗੇ। ਹਾਲੇਲੂਇਆ। ਫਿਰ ਉਹਨਾਂ ਨੇ ਹਿੱਸੇ ਬਣਾ ਲਏ, ਦੋ ਦੋ ਜਣੇ ਹੋ ਕੇ ਵੱਖ-ਵੱਖ ਜਗ੍ਹਾ ਨੂੰ ਜਾਣਾ ਸ਼ੁਰੂ ਕਰ ਦਿੱਤਾ ਤੇ ਬਹੁਤ ਸਾਰਾ ਜਿਹੜਾ ਅ, ਉੱਥੇ ਪਰਮੇਸ਼ਰ ਦਾ ਕੰਮ ਹੋਇਆ। ਇੱਥੇ ਹੁਣ ਯੀਸ਼ੂ ਨਾਸਰੀ ਦਾ ਕੰਮ ਉਹਦੇ ਚੇਲਿਆਂ ਦੁਆਰਾ ਸ਼ੁਰੂ ਹੋਣਾ ਤੇ ਅਗਲੇ ਅਧਿਆਇਆਂ 'ਚ ਅਸੀਂ ਵੇਖਾਂਗੇ, ਪੂਰੀ ਚੈਪਟਰ ਨੂੰ ਆਪਾਂ ਪੜ੍ਹਦੇ ਜਾਵਾਂਗੇ ਰੂਟੀਨ ਦੇ ਵਿੱਚ, ਤੇ ਅੱਗੇ ਅੱਗੇ ਕਿਸ ਤਰ੍ਹਾਂ ਕਲੀਸਿਆ ਜਿਹੜੀ ਉਹ ਸਥਾਪਿਤ ਹੋਈ, ਕਿਸ ਤਰ੍ਹਾਂ ਨਗਰ ਨਗਰ, ਸ਼ਹਿਰ ਸ਼ਹਿਰ ਕਲੀਸਿਆ ਸਥਾਪਿਤ ਹੋਈਆਂ, ਸਾਡੇ ਤੱਕ ਮਸੀਹ ਦਾ ਨਾਮ ਕਿੱਦਾਂ ਪਹੁੰਚਿਆ ਆ, ਉਹਨਾਂ ਕੁਰਬਾਨੀਆਂ ਨੂੰ ਯਾਦ ਕਰਦੇ ਆ ਔਰ ਲੱਖ ਲੱਖ ਵਾਰੀ ਧੰਨਵਾਦ ਕਰਦੇ ਆ ਪਵਿੱਤਰ ਪ੍ਰਭੂ ਯਿਸੂ ਨਾਸਰੀ ਦਾ, ਜਿਹਨੇ ਮੌਤ ਤੇ ਕਬਰ ਉੱਤੇ ਫਤਿਹ ਪਾਈ। ਹਾਲੇਲੂਇਆ, ਹਾਲੇਲੂਇਆ। ਇੱਕ ਲਾਸਟ ਵਚਨ ਪੜ੍ਹ ਦਈਏ ਜੀ, ਸੰਤਾਲੀ ਵਚਨ।
ਅਤੇ ਪਰਮੇਸ਼ੁਰ ਦੀ ਉਸਤਤ ਕਰਦੇ ਸਨ ਅਤੇ ਸਾਰਿਆਂ ਲੋਕਾਂ ਨੂੰ ਪਿਆਰੇ ਸਨ ਅਤੇ ਪ੍ਰਭੂ ਦਿਨੋਂ ਦਿਨ ਉਹਨਾਂ ਨੂੰ ਜਿਹੜੇ ਬਚਾਏ ਜਾਂਦੇ ਸਨ, ਉਹਨਾਂ ਵਿੱਚ ਰਲਾਉਂਦਾ ਸੀ।
ਆਮੀਨ।
ਆਮੀਨ।
ਹਾਲੇਲੂਇਆ। ਸੋ ਕੱਲ ਅਸੀਂ ਫਿਰ ਪਰਮੇਸ਼ਰ ਦੇ ਪਾਕ ਵਚਨ ਨੂੰ ਪੜਾਂਗੇ ਉਹਦੀ ਕਿਰਪਾ ਦੇ ਨਾਲ। ਤੇ ਆਓ ਅਸੀਂ ਅੱਜ ਦਿਨ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਦਈਏ, ਪਰਮੇਸ਼ਰ ਦੇ ਪਾਕ ਕਲਾਮ ਤੇ ਪੜ੍ਹੇ ਸੁਣੇ ਜਾਣ ਤੇ ਬਰਕਤ ਮਿਲੇ। ਆਮੀਨ। ਪਰਮੇਸ਼ਰ ਦਾ ਕਰਾਰ ਪਾ ਕੇ ਬਹੁਤ ਸਾਰੇ ਲੋਕ ਉਹਨਾਂ ਵਿੱਚ ਰਲ ਗਏ। ਪਰਮੇਸ਼ਰ ਦੀ ਸਮਰੱਥਾ ਨੇ ਉਹਨਾਂ ਨੂੰ ਕਿਹਾ ਸੀ ਕਿ ਯਰੂਸ਼ਲਮ 'ਚ ਰਵੋ ਜਿੰਨਾ ਚਿਰ ਉੱਪਰੋਂ ਸ਼ਕਤੀ ਨਾ ਪਾਓ। ਤੇ ਜਦੋਂ ਉਹਨਾਂ ਨੇ ਸ਼ਕਤੀ ਪਾਈ ਹੈ ਤੇ ਪ੍ਰਚਾਰ ਕੀਤਾ ਆ, ਤੇ ਤਿੰਨ ਕੁ ਹਜ਼ਾਰ ਜਣੇ ਇੱਕੋ ਦਿਨ ਵਿੱਚ ਉਹਨਾਂ ਨਾਲ ਰਲ ਗਏ ਨੇ। ਤੇ ਅੱਗੇ ਕਿੱਦਾਂ ਆਪਾਂ ਵੇਖਾਂਗੇ ਕਿ ਕੱਲ ਜਦੋਂ ਅਹ, ਉਹ ਅਗਲੇ ਦਿਨ ਜਦੋਂ ਪਰਮੇਸ਼ਵਰ ਦੇ ਅਹ, ਲੋਕ ਜਿਹੜੇ ਪਤਰਸ ਤੇ ਯੂਹੰਨਾ ਹੈਕਲ ਨੂੰ ਜਾਣ ਡੇ ਸੀ, ਤੇ ਅੱਗੇ ਇੱਕ ਜਮਾਂਦਰੂ ਲੰਗਾ ਜਿਹੜਾ ਆ ਉਹ ਉਹਨਾਂ ਨੂੰ ਮਿਲ ਪਿਆ। ਤੇ ਆਪਾਂ ਨੈਕਸਟ ਚੈਪਟਰ ਵਿੱਚ ਵੇਖਾਂਗੇ ਆਪਾਂ ਕਿੱਦਾਂ ਚਿੰਨ੍ਹ ਤੇ ਫਿਰ ਚਮਤਕਾਰ ਹੁੰਦੇ ਨੇ ਤੇ ਕਿੱਦਾਂ ਲੋਕ ਬਦਲਦੇ ਨੇ। ਪ੍ਰਭੂ ਤੁਹਾਨੂੰ ਬਰਕਤ ਦੇਵੇ। God bless you. ਆਓ ਸਭ ਅੱਖਾਂ ਨੂੰ ਬੰਦ ਕਰੀਏ। ਪਿਆਰੇ ਪਿਤਾ ਪਰਮੇਸ਼ਵਰ, ਪਿਤਾ ਪ੍ਰਭੂ ਯਿਸੂ ਮਸੀਹ ਜੀ, ਤੁਹਾਡੀ ਹਜ਼ੂਰੀ ਵਿੱਚ ਹਾਂ ਪਿਤਾ, ਧੰਨਵਾਦ ਕਰਦੇ ਹਾਂ ਇਸ ਸਮੇਂ ਦੇ ਲਈ, ਇਸ ਸਾਰੇ ਸਿਸਟਮ ਦੇ ਲਈ, ਇੰਤਜ਼ਾਮ ਲਈ ਔਰ ਅੱਜ ਦੇ ਦਿਨ ਦੇ ਲਈ। ਸੋ ਰਾਤ ਸੁੱਖ ਦੀ ਬੀਤੀ, ਧੰਨਵਾਦ ਪ੍ਰਭੂ ਜੀ। ਅੱਜ ਦਾ ਦਿਨ ਤੁਹਾਡੇ ਹੱਥਾਂ ਵਿੱਚ ਆ, ਦਿਨ ਦੀਆਂ ਬਰਕਤਾਂ ਨੇ ਹਾਸਲ ਕਰਨ ਦੀ ਤਾਕਤ ਬਖਸ਼ੋ। ਬਾਲ ਬੱਚੇ, ਬਜ਼ੁਰਗ, ਨਗਰ, ਕਲੀਸਿਆ, ਚਰਚ ਤੁਹਾਡੇ ਹੱਥਾਂ ਵਿੱਚ। ਸਭ ਜੀਆਂ ਤੇ ਸੁੱਖ ਵਰਤਾਓ ਤੇ ਸਭ ਜੀਆਂ ਨੂੰ ਸ਼ਾਂਤੀ ਦੇ ਰਾਹ ਪਾਓ। ਪ੍ਰਾਰਥਨਾ ਪਵਿੱਤਰ ਪ੍ਰਭੂ ਯੀਸ਼ੂ ਦੇ ਪਾਕ ਨਾਮ 'ਚ ਮੰਗਦੇ ਹਾਂ, ਆਮੀਨ। Hallelujah, hallelujah, hallelujah. ਸਭ ਕੋ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। God bless you.